ਬਟਾਲਾ ਦੇ ਵਿੱਚ ਬੀਤੇ ਕੱਲ ਹੋਈ ਗੋਲੀਬਾਰੀ ਦੀ ਘਟਨਾ ਦੇ ਵਿੱਚ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਤੇ ਮ੍ਰਿਤਕਾਂ ਦਾ ਪੋਸਟ ਮਾਰਟਮ ਜਿੱਥੇ ਅੱਜ ਕਰਵਾਇਆ ਜਾ ਰਿਹਾ ਹੈ ਤੇ ਕਾਂਗਰਸੀ ਆਗੂ ਅਮਨਦੀਪ ਜੈੰਤੀਪੁਰ ਦਾ ਕਹਿਣਾ ਹੈ ਕਿ ਹਮਲਾ ਗੈਂਗਸਟਰਾਂ ਦੇ ਵੱਲੋਂ ਉਹਨਾਂ ਤੇ ਹੋਇਆ ਸੀ ਉਹਨਾਂ ਦੇ ਇੱਕ ਸਾਥੀ ਤੇ ਇੱਕ ਸ਼ਹਿਰ ਵਾਸੀ ਨੌਜਵਾਨ ਦੀ ਜਾਨ ਚਲੀ ਗਈ ਹੈ ਤੇ ਚਾਰ ਜ਼ਖਮੀ ਨੇ ਦਬਾਟਾਲਾ ਦੇ ਵਿੱਚ ਬੀਤੇ ਕਾਲੇ ਵੱਡੀ ਗੋਲੀਬਾਰੀ ਹੁੰਦੀ ਹੈ ਕਰਵਾ ਚੌਥ ਦੇ ਮੌਕੇ ਤੇ ਫਾਇਰਿੰਗ ਹੋਈ ਸੀ ਜਿਸ ਦੇ ਵਿੱਚ ਕੀ ਦੋ ਵਿਅਕਤੀਆਂ ਦੀ ਜਾਨ ਚਲੀ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਹਮਲਾ ਜਿਹੜਾ ਇਹ ਕਾਂਗਰਸੀ ਆਗੂ ਅਮਨਦੀਪ ਸਿੰਘ ਜੈੰਤੀਪੁਰ ਦੇ ਉੱਤੇ ਹੋਇਆ ਸੀ ਤੇ ਦੋ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਅਨੇਵਾ ਫਾਇਰਿੰਗ ਕੀਤੀ ਜਾਂਦੀ ਹੈ ਤੇ ਇਸੋ ਦਰਮਿਆਨ ਦੋ ਜਣੀਆਂ ਦੀ ਜਾਨ ਚਲੀ ਗਈ ਉੱਥੇ ਹੀ ਅਮਨਦੀਪ ਜੈੰਤੀਪੁਰ ਦਾ આરોਪ ਹੈ ਕਿ ਗੈਂਗਸਟਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਇਸ ਤਰੀਕੇ ਦੇ ਹਮਲੇ ਪਹਿਲਾਂ ਵੀ ਉਹਨਾਂ ਦੇ ਪਰਿਵਾਰ ਤੇ ਹੋ ਚੁੱਕੇ ਨੇ ਜਿਸ ਦੇ ਵਿੱਚ ਦੋ ਜਣਿਆਂ ਦੀ ਜਾਨ ਚਲੀ ਗਈ ਤਾਂ ਨਾ ਇਸ ਦੇ ਦਰਮਿਆਨ ਕਾਨੂੰਨ ਵਿਵਸਥਾ ਤੇ ਵੀ ਸਵਾਲ ਖੜੇ ਕੀਤੇ ਨੇ ਇਹ ਕੋਈ ਵਕਤ ਕਰੀਬ 8:30 ਵਜੇ ਸ਼ਾਮ ਦੀ ਗੱਲ ਹੈ ਅਸੀਂ ਆਪਣੇ ਦਫ਼ਤਰੋਂ ਜਿਹੜੇ ਮੇਰੇ ਭਾਈ ਆਏ ਨੇ ਉਹਨਾਂ ਦੇ ਸ਼ੋਰੂਮ ਜਾ ਕੇ ਬੈਠੇ ਉਹਨੇ ਜੀ ਕੁਦੋ ਮੋਟਰਸਾਈਕਲਾਂ ਤੇ ਚਾਰ ਜਾਨੇ ਕੁਦੋ ਹੋਰ ਨਾਲ ਚੱਲ ਕੇ ਬੰਦੇ ਆਉਂਦੇ ਆ ਤੇ ਅੰਨਾਂ ਤੋਂ ਫਾਇਰਿੰਗ ਸਾਡੇ ਤੇ ਸ਼ੁਰੂ ਕਰ ਦਿੰਦੇ ਜਿਹਦੇ ਜੇ ਕਿਲੋ ਮੇਰਾ ਤੇ ਬਚਾ ਕੇ ਮੇਰੇ ਜਿਹੜੇ ਸਾਥੀ ਸੀਗੇ ਨਾਲ ਇੱਕ ਕਾਕਾ ਇਹ ਮੁੰਡਾ ਇੱਕ ਨਾਲ ਵਿਚਾਰਾ ਉਦਾਂ ਹੀ ਸਾਨੂੰ ਵੇਖ ਕੇ ਆ ਕੇ ਉੱਥੇ ਖਲੋ ਗਿਆ ਮੁੰਡਾ ਲੋਕਲ ਸ਼ਹਿਰ ਦਾ ਉਹ ਜਿਹੜੇ ਵਿਚਾਰੇ ਉਹਨਾਂ ਨੇ ਮੌਤ ਦੇ ਘਾਟ ਉਤਾਰਦੇ ਜਿਹਦੇ ਨਾਲ ਚਾਰ ਬੰਦਿਆਂ ਦੇ ਹੋਰ ਗੋਲੀਆਂ ਲੱਗੀਆਂ ਉਹ ਚਾਰ ਜ਼ਖਮੀ ਹੋਏ ਹਸਪਤਾਲ ਦਾਫਰ ਬਿਲਕੁਲ ਜੀ ਇਹਦੇ ਪਿੱਛੇ ਗੈਂਗਸਟਰਾਂ ਦਾ ਹੀ ਹੱਥ ਆ ਗੈਂਗਸਟਰਾਂ ਵੱਲੋਂ ਸਾਨੂੰ ਤੇ ਸਾਡੇ ਪਰਿਵਾਰ ਨੂੰ ਹੁਣ ਦੀਆਂ ਨਹੀਂ ਕੋਈ ਕਰੀਬ 5-6 ਸਾਲਾਂ ਤੋਂ ਜਾਨੋਂ ਮਾਰਦੀਆਂ ਧਮਕੀਆਂ ਫਰੋਤੀਆਂ ਦੀਆਂ ਕਲਾਂ ਨਿਤੀਆਂ ਹੁੰਦੀਆਂ। ਮੇਰੇ ਵੱਲੋਂ ਕਰੀਬ ਪਿਛੇ 5-5 ਸਾਲਾਂ 'ਚ ਕੁਝ 10 ਐਫਆਈਆ ਰੰਦਰ ਜਾਇਆ ਇਹਨਾਂ ਦੇ। ਸਾਰੇ ਜਿਹੜੇ ਏ ਕੈਟਾਗਰੀ ਦੇ ਗੈਂਗਸਟਰਸ ਨੇ ਇਹਨਾਂ ਨੇ ਕਈ ਵਾਰ ਸਾਡੇ ਤੇ ਹਮਲੇ ਵੀ ਕਰਾਏ। ਪਹਿਲਾਂ ਵੀ ਸਾਡੇ ਤੇ ਹਮਲੇ ਹੁੰਦੇ ਆਏ ਤੇ ਹੁਣ ਵੀ ਸਾਡੇ ਤੇ ਕਈ ਵਾਰੀ ਇਹਨਾਂ ਨੇ ਅਟੈਕ ਕਰਾ ਚੁੱਕੇ। ਜਿਨ੍ਹਾਂ 'ਚ ਇੱਕ ਵਾਰ ਤਾਂ ਇਹਨਾਂ ਕੱਲ ਇਨਜਾਮ ਦਿੱਤਾ ਜਿਹਦੇ 'ਚ ਸਾਡੇ ਦੋ ਸਾਥੀ ਜਿਹੜੇ ਮਾਰੇ ਗਏ। ਪੁਲਿਸੀ ਵੇਖੋ ਟੋਟਲ ਲਾਅ ਐਂਡ ਆ ਮੈਂ ਕੱਲੀ ਬਟਾਲੇ ਦੀ ਗੱਲ ਕਰਾਂ ਪੰਜਾਬ 'ਚ ਜਿਹੜੀ ਆ ਕੋਈ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੀ ਕੋਈ ਨਹੀਂ ਬਟਾਲੇ 'ਚ ਤੁਸੀਂ ਮੇਰੇ ਤੋਂ ਵੱਧ ਜਾਣਦੇ ਲੋਕ ਬਹੁਤ ਸਾਰੇ ਐਸੇ ਜਿਹੜੇ ਅੰਦਰ ਖਾਤੇ ਚੁੱਪ ਕਰਕੇ ਇਹਨਾਂ ਨੂੰ ਫਰੋਤੀਆਂ ਦੇ ਜਾਂਦੇ ਜਿਹੜਾ ਕੋਈ ਸਾਡੇ ਵਰਗਾ ਫਰੋਤੀ ਦੇਣ ਤੋਂ ਨਾ ਕਰਦਾ ਤੇ ਉਹਦਾ ਆਏ ਹੜ ਕਰਦੇ ਨਹੀਂ ਤੇ ਕੋਈ ਘਰ ਐਸਾ ਨਹੀਂ ਕੋਈ ਵਪਾਰੀ ਕੋਈ ਦੁਕਾਨਦਾਰ ਬਟਾਲੇ ਦਾ ਮੈਨੂੰ ਕਹ ਦੋ ਇੱਕ ਇੱਕ ਵੀ ਬੰਦਾ ਦੱਸ ਦੋ ਉਹ ਕਾਰੋਬਾਰ ਬਾਅਦ 'ਚ ਸ਼ੁਰੂ ਕਰਦਾ ਜਦੋਂ ਫਰੋਤੀਆਂ ਪਹਿਲਾਂ ਆਉਂਦੀਆਂ ਕੋਈ ਅੰਦਰ ਖਾਤੇ ਵਿਚਾਰੇ ਦੇ ਵੀ ਜਾਂਦੇ ਆ ਜੇ ਕੋਈ ਆਪਣੀ ਗੱਲ ਕੋਈ ਪ੍ਰਸ਼ਾਸਨ ਅੱਗੇ ਰੱਖਦਾ ਤਾਂ ਉਹਦੀ ਕੋਈ ਸੁਣਵਾਈ ਨਹੀਂ। ਤਾਂ ਕਾਕਾ ਹੈ ਜੀ ਜਿਹੜਾ ਸਾਡਾ ਸਾਥੀ ਸੀਗਾ ਇੱਕ ਮੁੰਡਾ ਕਨਮ ਮਾਜਣਾ ਬਟਾਲੇ ਤੋਂ ਹੀ ਉਹਦੀ ਦੋਨਾਂ ਦੀ ਡੈਥ ਹੋ ਗਈ। ਚਾਰ ਜਣਾਂ ਨੇ ਜਿਹੜੇ ਆ ਇੱਕ ਮੇਰਾ ਭਾਈ ਆਈ ਦਾ ਛੋਟਾ ਬ੍ਰਦਰ ਜਿਹੜਾ ਆ ਚੰਦਰ ਤੇ ਨਾਲ ਉਹਦੇ ਤਿੰਨ ਜਣੇ ਹੋਰੇ ਆ ਜਿਹੜੇ ਚਾਰ ਜਣੇ ਜ਼ਖਮੀ ਆ। ਉਹਨਾਂ ਦੀ ਕੀ ਹਾਲਾਤ ਹੈ? ਉਹਨਾਂ ਦੀ ਹਾਲਤ ਕੁਝ ਠੀਕ ਹੈ ਜੀ ਕਿਸੇ ਦੀ ਲੱਤ 'ਚ ਲੱਗੀ ਹੈ ਗੋਲੀ ਕਿਸੇ ਦੀ ਵੱਖੀ 'ਚ ਲੱਗੀ ਆ ਪਰ ਆਊਟ ਆਫ ਡੇਂਜਰ ਨੇ। ਉਹਨਾਂ ਦੀ ਹਾਲਤ ਕੁਝ ਠੀਕ ਹੈ। ਅੰਡਰ ਟ੍ਰੀਟਮੈਂਟ ਆ। ਅੰਡਰ ਟ੍ਰੀਟਮੈਂਟ ਆ। ਜੀ ਸਰ ਕੀ ਨਾ ਜਾਂਦੇ ਕੱਲ ਦੇ ਜੀ ਮੈਂ ਜਨਾ ਸੁਭਲ ਸੁਣਾਉਣਾ ਤੇ ਖਾਸ ਕਰਕੇ ਉਹ ਜਿਹੜਾ ਬੱਚਾ ਛੋਟਾ 24 ਸਾਲ ਦਾ ਉਹਦਾ ਕਰਨ ਹੋ ਗਿਆ ਔਰ ਉਹਦੀ ਮਾਤਾ ਬਹੁਤ ਹੀ ਦੁੱਖ ਲੱਗਾ ਪਾਣ ਜੇ ਬੱਚੇ ਨੇ ਜੇ ਕੋਈ ਦੇਖਿਆ 6 ਮਹੀਨੇ ਦੇ ਕਰਪਾ ਦੇ ਬਾਦ ਵਿੱਚ ਆਉਂਦੀ ਔਰ ਸਿਰਫ ਇਕਲੋਤਾ ਪੁੱਤਰ ਹੀ ਗਾਓ ਆਪਣੇ ਮਾਪਿਆਂ ਦਾ ਉਹਦੀ ਮਾਂ ਦਾ ਰੋਣ ਦੇਖਿਆ ਨਹੀਂ ਜਾਦਾ ਉਹਦੇ ਹਾਲਾਤ ਪਤਾ ਨਹੀਂ ਇੱਕ ਤਰ੍ਹਾਂ ਮਤਲਬ ਇਹ ਜ ਮਨੂ ਹੋ ਜਾਂਦਾ ਵਾ ਕਿ ਘਟਨਾਵਾ ਹੋਈ ਸੀ ਜੇ ਨਹੀਂ ਵੀ ਕਰਸੀ ਨਹੀਂ ਕੀਤਾ ਜਾਂਦਾ ਕਿ ਇਹ ਕਿਉਂ ਕਰ ਰਹੇ ਆ ਕਿਉਂ ਮਾਰ ਰਹੇ ਉਹ ਸੋਚਿਆ ਰਹੇ ਮਸੂਮ ਦੇ ਦਾ ਕੀ ਕਸੂਰ ਹੀ ਦੇ ਵਿੱਚ ਔਰ ਇਹ ਹੁਣੇ ਘਟਨਾਵਾ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋ ਰਹੀ ਹੈ ਰੋਜ਼ ਹਰ ਸ਼ਹਿਰ ਦੇ ਵਿੱਚ ਰੋਜ਼ ਇੱਕ ਦੋ ਇਨਸੀਡੈਂਟ ਹੁੰਦੇ ਆ ਜਿਹਦੇ ਨਾਲ ਮੰਨ ਲਓ ਲੋਕਾਂ ਦੇ ਵਿੱਚ ਜਿਹੜੀ ਆ ਸੁਰੱਖਿਆ ਦੀ ਭਾਵਨਾ ਜਿਹੜੀ ਵਧਦੀ ਜਾ ਰਹੀ ਹੈ ਜਿਹਦੇ ਨਾਲ ਲੋਕਾਂ ਦਾ ਸਰਕਾਰ ਦੇ ਉੱਤੇ ਨਿਭਵਾਸ ਉੱਠਦਾ ਜਾ ਰਿਹਾ ਹੈ ਇਹ ਇਸ ਸਟੇਟ ਦਾ ਮੇਨ ਕੰਮ ਹੁੰਦਾ ਵਾ ਲੋਕਾਂ ਨੂੰ ਪ੍ਰੋਟੈਕਸ਼ਨ ਦੇਣਾ ਇਸ ਸਰਕਾਰ ਜਿਹੜੀ ਆ ਲੋਕਾਂ ਨੂੰ ਪ੍ਰੋਟੈਕਸ਼ਨ ਦੇ ਵਿੱਚ ਦੇ ਵਿੱਚ ਸਫਲ ਨਹੀਂ ਹੁੰਦੀ ਹੈ ਜੀ ਫਿਰ ਸਰਕਾਰ ਮੰਨੀ ਜਾਂਦੀ ਹੈ ਮੈਨੂੰ ਸਮਝਦਾ ਵੀ ਸਰਕਾਰ ਨੂੰ ਇਸ ਵਾਸਤੇ ਖਿਆਲ ਰੱਖਣਾ ਚਾਹੀਦਾ ਲੋਕਾਂ ਨੂੰ ਸੁਰੱਖਿਆ ਦੇਣੀ ਚਾਹੀਦੀ ਹੈ ਲੋਕਾਂ ਦਾ ਇਹ ਚਾਪੜਾ ਵਿਸ਼ਵਾਸ ਬਾਲ ਕਰਨਾ ਚਾਹੀਦਾ ਬਾਡੀ ਕਟਣਾ ਚਾਹੀਦਾ ਹੋਰ ਪੁਲਿਸ ਇਹਨੂੰ ਸੈਟਪਰਟਿਸਟ ਦੇ ਸ਼ਾਰਟ ਜਿਹੜੀ ਭੇਟ ਚੜ੍ਹ ਕੇ ਦੇ ਕੇ ਅੰਸਰ ਵਾਲੀ ਭੇਟ ਕਰਕੇ ਉਹ ਇਸ ਨੂੰ ਮੜਾ ਕੀ ਹੋ ਸਕਦੀ ਹੈ ਜਿਹੜੀ ਗੱਲ ਤੁਹਾਡੇ ਅਸਤੇ ਜਿਹੜੀ ਜਿਹੜੀ ਰੱਖੀ ਹੈ ਲਾਰਡ ਆਰਡਰ ਦੀ ਹਾਲਤ ਇੰਨੀ ਕਿ ਵਿਗੜ ਚੁੱਕੀ ਦੀ ਆ ਤੇ ਇਸ ਅੰਸ਼ ਨੂੰ ਕੋਈ ਉਦਾਰੀ ਨਹੀਂ ਮਿਲਿਆ ਗਿਆ ਕੁਝ ਲਗਾ ਕੇ ਕੁਝ ਕਹੇ ਜਦ ਪੁਲਿਸ ਦੇ ਹੱਥੋਂ ਵਗਿਆ ਨੇ ਯਕੀਨ ਸਾਨੂੰ ਸਮਝਣ ਲੱਗਿਆ